ਹਰ ਸੰਘਰਸ਼ ਦਾ ਇੱਕ ਆਪਣਾ ਸਹਿਜ ਸ਼ਾਸਤਰ ਹੁੰਦਾ ਹੈ, ਕੁਰਬਾਨੀਆਂ ਦਾ ਇੱਕ ਸ਼ਿੰਗਾਰਦਾਨ ਹੁੰਦਾ ਹੈ। ਜਦ ਅਣਖ ਅੰਦਰ ਖੌਲਦੀ ਹੈ ਤਾਂ ਰੋਹ ਨਾਲ ਲਾਲ ਹੋਈਆਂ ਅੱਖਾਂ ਵਾਲੇ ਮਾਣ ਮੱਤੇ ਚਿਹਰੇ ਸਭ ਤੋਂ ਵੱਧ ਸੋਹਣੇ ਹੁੰਦੇ ਨੇ। ਰਾਜ ਦਰਬਾਰ ਦੀ ਨੱਕ ਤੇ ਖੜ੍ਹ ਕੇ ਬਗਾਵਤ ਲਿਖਦੇ ਲੋਕਾਂ ਵਰਗਾ ਕੋਈ ਨਹੀਂ ਹੁੰਦਾ। ਵਿਚਾਰਾਂ ਨਾਲ ਲਬਰੇਜ਼ ਯੋਧੇ, ਕੌਮ ਲਈ ਜਾਨਾਂ ਵਾਰ ਕੇ ਹੋਏ ਸ਼ਹੀਦ ਸਭ ਤੋਂ ਵੱਧ ਸੋਹਣੇ ਹੁੰਦੇ ਨੇ। ਖੇਤਾਂ ਨੂੰ ਲੱਗਦੇ ਪਾਣੀ ਵਰਗਾ ਮੁੜ੍ਹਕਾ ਮਸਤਕ ਨੂੰ ਜ਼ਰਖੇਜ਼ ਬਣਾ ਦਿੰਦਾ ਹੈ, ਸ਼ਕਲਾਂ ਨੂੰ ਅਕਲਾਂ 'ਚ ਢਾਲ ਦਿੰਦਾ ਹੈ। ਜਾਗੇ ਹੋਏ ਚੇਤਨ ਲੋਕ ਬਹੁਤ ਸੋਹਣੇ ਹੁੰਦੇ ਨੇ। ਘਰਾਂ 'ਚੋਂ ਨਿਕਲ ਸੜਕਾਂ ਤੇ ਕਾਫ਼ਲੇ ਬਣਾ ਕੇ ਤੁਰਦੇ ਲੋਕ, ਚੌਂਕ ਚੌਰਾਹਿਆਂ 'ਚ ਹੱਕ ਸੱਚ ਦਾ ਹੋਕਾ ਦਿੰਦੇ ਲੋਕ, ਬਾਹਾਂ ਉਲਾਰ ਕੇ ਜੈਕਾਰੇ ਛੱਡਦੇ ਲੋਕ, ਜਾਬਰ ਸਰਕਾਰਾਂ ਦੀ ਡਿਉਢੀ 'ਚ ਲਲਕਾਰੇ ਮਾਰਦੇ ਨਾਬਰ ਲੋਕ ਸਭ ਤੋਂ ਵੱਧ ਸੋਹਣੇ ਹੁੰਦੇ ਨੇ। ਲੋਕਾਂ ਤੋਂ ਲਹਿਰ ਬਣਦੇ ਲੋਕਾਂ ਵਰਗਾ ਕੋਈ ਨਹੀਂ ਹੁੰਦਾ। ਲਹਿਰ ਤੋਂ ਇਤਿਹਾਸ ਸਿਰਜਦੇ ਲੋਕ ਸਭ ਤੋਂ ਵੱਧ ਸੋਹਣੇ ਹੁੰਦੇ ਨੇ। ਲਹਿਰ ਤੋਂ ਇਤਿਹਾਸ ਸਿਰਜਦੇ ਲੋਕ ਸਭ ਤੋਂ ਵੱਧ ਸੋਹਣੇ ਹੁੰਦੇ ਨੇ।